ਮਾਨਸਾ ਜ਼ਿਲ੍ਹੇ ਦਾ ਪਿੰਡ ਖਿੱਲਣ ਪਿੰਡ ਦੀ ਇੱਕ ਕੁੜੀ ਆਪਣੇ ਪੇਕੇ ਘਰ ਰਹਿੰਦੀ ਹੈ, ਕਿਉਂਕਿ ਉਸ ਦੇ ਕੋਈ ਭਰਾ ਨਹੀਂ ਅਤੇ ਪਿਤਾ ਦੀ ਮੌਤ ਹੋ ਜਾਂਦੀ ਹੈ। ਮਾਤਾ ਦੇ ਪਾਲਣ ਪੋਸ਼ਣ ਲਈ ਆਪਣੇ ਪਿੰਡ ਵਿੱਚ ਹੀ ਆਪਣੇ ਮਾਪਿਆਂ ਦੇ ਘਰ ਰਹਿਣ ਲੱਗਦੀ ਹੈ। ਥੋੜ੍ਹੇ ਸਮੇਂ ਬਾਅਦ ਹੀ ਕਮਰੇ ਦੀ ਛੱਤ ਡਿੱਗ ਜਾਂਦੀ ਹੈ। ਉਸ ਛੱਤ ਡਿੱਗੀ ਨੂੰ ਅੱਜ ਸੱਤ ਸਾਲ ਹੋ ਗਏ। ਪਿਛਲੇ ਦਿਨਾਂ ਵਿੱਚ ਆਪਾਂ ਖਬਰ ਕੀਤੀ ਸੀ, ਪਰ ਕੋਈ ਨਹੀਂ ਬੌੜਿਆ। ਜੋ ਤੁਸੀਂ ਵੀਡੀਓ ਵੇਖ ਰਹੇ ਹੋ, ਬਾਬਾ ਮੇਜਰ ਸਿੰਘ ਜੀ ਖਾਲਸਾ ਜੋ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਆਏ ਨੇ, ਬਹੁਤ ਦੂਰੋਂ ਚੱਲ ਕੇ ਆਏ। ਇਹਨਾਂ ਨੇ ਆਪਣੀ ਵੀਡੀਓ ਵੇਖੀ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਮੈਂ ਪਰਿਵਾਰ ਨੂੰ ਮਿਲਣਾ ਹੈ ਅਤੇ ਹਾਲ ਚਾਲ ਜਾਣਨਾ ਹੈ। ਜਿਸ ਤੋਂ ਬਾਅਦ ਇਹ ਬਾਬਾ ਜੀ ਆਏ ਅਤੇ ਪਰਿਵਾਰ ਲਈ ਰਾਸ਼ਨ, ਕੱਪੜੇ, ਆਰਥਿਕ ਮਦਦ, ਨਗਦ ਰਾਸ਼ੀ, ਬੱਚਿਆਂ ਲਈ ਕਾਪੀਆਂ, ਸਾਰਾ ਕੁਝ ਲੈ ਕੇ ਬਾਬਾ ਜੀ ਪਿੰਡ ਖਿੱਲਣ ਪਹੁੰਚੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਨੂੰ ਮਿਲ ਕੇ ਉਹਨਾਂ ਦਾ ਦੁੱਖ ਸੁੱਖ ਜਾਣਿਆ। ਇਹ ਜੋ ਵੀਡੀਓ ਵਿੱਚ ਵੇਖ ਰਹੇ ਹੋ, ਇਹ ਉਹ ਕੁੜੀ ਹੈ ਜਿਸ ਦਾ ਕਮਰਾ ਡਿੱਗੇ ਨੂੰ ਸੱਤ ਸਾਲ ਹੋ ਗਏ ਹਨ ਅਤੇ ਇਹ ਜੋ ਮਾਤਾ ਜੀ ਬੈਠੇ ਹਨ, ਇਹ ਇਹਨਾਂ ਦੇ ਮਾਤਾ ਜੀ ਹਨ। ਇਹ ਬਿਮਾਰ ਹਨ, ਮੰਜੇ ਵਿੱਚ ਪਏ ਹਨ। ਇਸ ਕੁੜੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੈਂ ਚਾਰ ਤੋਂ ਪੰਜ ਘਰਾਂ ਵਿੱਚ ਗੋਹਾ ਕੂੜਾ ਕਰਕੇ ਆਪਣਾ ਪਾਲਣ ਪੋਸ਼ਣ ਬੱਚਿਆਂ ਦਾ ਕਰ ਰਹੀ ਹਾਂ ਅਤੇ ਆਪਣੀ ਮਾਤਾ ਨੂੰ ਦਵਾਈ ਵੀ ਦਵਾਉਣੀ ਹਾਂ, ਇਲਾਜ ਵੀ ਕਰਵਾਉਣੀ ਹੈ। ਇਸ ਦੇ ਘਰ ਵਾਲਾ ਵੀ ਬਿਮਾਰ ਹੈ। ਕਹਿੰਦੀ ਹੈ ਕਿ ਉਸਦੇ ਵੀ ਅੱਖਾਂ ਵਿੱਚੋਂ ਖੂਨ ਆਉਣ ਲੱਗ ਜਾਂਦਾ ਹੈ, ਪਤਾ ਨਹੀਂ ਕਿਹੋ ਜਿਹੀ ਨਾਮੁਰਾਦ ਬਿਮਾਰੀ ਲੱਗੀ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਮੇਜਰ ਸਿੰਘ ਜੀ ਖਾਲਸਾ, ਜੋ ਬਹੁਤ ਦੂਰੋਂ ਆਪਣਾ ਇਹ ਇੱਕ ਟਰਸਟ ਚਲਾਉਂਦੇ ਨੇ। ਸਮੇਂ-ਸਮੇਂ ਤੋਂ ਜਦੋਂ ਵੀ ਲੋੜ ਹੁੰਦੀ ਹੈ, ਮਾਨਸਾ ਜ਼ਿਲ੍ਹੇ ਵਿੱਚ ਆਉਂਦੇ ਰਹਿੰਦੇ ਹਨ। ਅੱਜ ਖਿੱਲਣ ਇਹ ਦੋ ਪਰਿਵਾਰਾਂ ਨੂੰ ਮਿਲੇ। ਇੱਕ ਬਜ਼ੁਰਗ ਮਾਤਾ ਜੋ ਅੱਸੀ ਸਾਲ ਤੋਂ ਜ਼ਿਆਦਾ ਹੈ ਅਤੇ ਮੁਸਲਿਮ ਪਰਿਵਾਰ ਨਾਲ ਸੰਬੰਧਿਤ ਹੈ, ਉਸ ਦਾ ਕਮਰਾ ਡਿੱਗੇ ਨੂੰ ਦੋ ਤੋਂ ਤਿੰਨ ਮਹੀਨੇ ਹੋ ਚੁੱਕੇ ਹਨ, ਪਰ ਕੋਈ ਆਰਥਿਕ ਮਦਦ ਲਈ ਅੱਗੇ ਨਹੀਂ ਆਇਆ ਸੀ। ਤਾਂ ਬਾਬਾ ਜੀ ਨੇ ਉਸ ਮਾਤਾ ਦੇ ਘਰ ਜਾ ਕੇ ਉਹਨਾਂ ਦੀ ਆਰਥਿਕ ਮਦਦ ਕੀਤੀ, ਰਾਸ਼ਨ ਵੀ ਲੈ ਕੇ ਆਏ ਅਤੇ ਕਮਰਾ ਬਣਾਉਣ ਵਿੱਚ ਵਿੱਚ ਸਹਿਯੋਗ ਦੀ ਵੀ ਅਪੀਲ ਕੀਤੀ। ਵੇਖੋ ਅੱਗੇ ਇਹ ਵੀਡੀਓ। ਦੋਸਤੋ, ਬੈਠੇ ਆ ਮਾਨਸਾ ਜ਼ਿਲ੍ਹੇ ਦਾ ਪਿੰਡ ਖਿੱਲਣ। ਦੋ ਕੁ ਮਹੀਨੇ ਹੋ ਗਏ ਉਦੋਂ ਅਸੀਂ ਆਏ ਸੀ। ਇਹ ਜੋ ਬੈਠੀ ਹੈ ਭੈਣ, ਇਹਦਾ ਕਮਰਾ ਡਿੱਗੇ ਨੂੰ ਸੱਤ ਸਾਲ ਹੋ ਗਏ, ਕਿਸੇ ਨੇ ਕੋਈ ਸਾਰ ਨਹੀਂ ਲਈ। ਉਸ ਤੋਂ ਬਾਅਦ ਕਾਫੀ ਲੋਕਾਂ ਨੇ ਇਹਨਾਂ ਦਾ ਨੰਬਰ ਵੀ ਲੈਤਾ, ਖਾਤਾ ਨੰਬਰ ਵੀ ਲੈਤਾ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਹੋ ਸਕਦਾ ਕਮਰੇ ਦਾ ਹੱਲ ਹੋ ਗਿਆ ਹੋਵੇ, ਕਿਉਂਕਿ ਜਿਹੜੇ ਹਿਸਾਬ ਨਾਲ ਲੋਕਾਂ ਦੇ ਫੋਨ ਆ ਰਹੇ ਸੀ, ਖਾਤਾ ਨੰਬਰ ਲੈ ਰਹੇ ਸੀ। ਤਾਂ ਪਰ ਅੱਜ ਜਦੋਂ ਆ ਕੇ ਪਤਾ ਕਰਿਆ ਤਾਂ ਇਹਨਾਂ ਨੇ ਦੱਸਿਆ ਕਿ ਫੋਨ ਤਾਂ ਬਹੁਤ ਆਏ ਸੀ, ਪਰ ਕਿਸੇ ਨੇ ਕੋਈ ਪੈਸਾ ਨਹੀਂ ਪਹੁੰਚਿਆ। ਅੱਜ ਮੁਕਤਸਰ ਜ਼ਿਲ੍ਹੇ ਤੋਂ ਸਾਡੇ ਬਾਬਾ ਜੀ ਪਹਿਲਾਂ ਪਿਛਲੇ ਦਿਨੀ ਰੱਲੇ ਬਹੁਤ ਸਾਰਾ ਮਾਣ ਕਰਕੇ ਗਏ ਨੇ ਪਰਿਵਾਰਾਂ ਦਾ, ਅੱਜ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲ ਕਰਵਾਵਾਂਗੇ ਵੀ ਇਸ ਪਰਿਵਾਰ ਕੋਲ ਅੱਜ ਕਿਵੇਂ ਆਉਣਾ ਹੋਇਆ ਤੇ ਇਹਨਾਂ ਦਾ ਕੀ ਸਹਿਯੋਗ ਕਰ ਰਹੇ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ ਫਤਿਹ।
ਹਾਂਜੀ, ਕਿੱਥੋਂ ਆਏ ਬਾਬਾ ਜੀ, ਕਿਵੇਂ ਆਉਣਾ ਹੋਇਆ?
ਮੇਰਾ ਜੀ ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੈਨੂੰ ਇੱਕ ਵੀਡੀਓ ਕਿਸੇ ਵੀਰ ਨੇ ਪਾਈ ਭੇਜੀ ਤਾਂ ਪਤਾ ਲੱਗਿਆਗਾ ਵੀ ਇੱਕ ਸੱਤ ਸਾਲ ਹੋ ਗਏ ਇੱਕ ਭੈਣ ਦਾ ਘਰ ਡਿੱਗੇ ਨੂੰ ਪਿੰਡ ਖਿੱਲਣ, ਤੇ ਬਹੁਤ ਹੀ ਮਿਲ ਕੇ ਦੁੱਖਾਂ ਭਰੀ ਕਹਾਣੀ ਜੋ ਉਹਨਾਂ ਨੇ ਵੀਡੀਓ 'ਚ ਦੱਸੇਗੀ। ਤੇ ਅੱਜ ਮੈਂ ਆ ਕੇ ਉਹਨਾਂ ਦਾ ਘਰ ਵੀ ਦੇਖਿਆ ਹੈਗਾ, ਸੱਤ ਸਾਲ ਹੋ ਗਏ ਘਰ ਡਿੱਗੇ ਨੂੰ, ਬਹੁਤ ਹੀ ਘਰ ਦਾ ਬੁਰਾ ਹਾਲ ਹੈਗਾ। ਤੇ ਨਾਨਕ ਤੇਰਾ ਤੇਰਾ ਸੁਸਾਇਟੀ ਪਿੰਡ ਕੋਟਭਾਈ ਨਗਰ ਦੇ ਸਹਿਯੋਗ ਦੇ ਨਾਲ, ਸਹਿਯੋਗੀ ਸੱਜਣਾ ਸਹਿਯੋਗ ਦੇ ਨਾਲ ਅੱਜ ਭੈਣ ਦੇ ਘਰ ਜੋ ਮਤਲਬ ਕਿ ਸਮਾਨ ਤਿਲਫਲ ਸਾਡੇ ਕੋਲੋਂ ਸਰਿਆ, ਅੱਜ ਭੈਣ ਦੇ ਘਰ ਮਤਲਬ ਕਿ ਉਹ ਰਾਸ਼ਨ ਪਾਣੀ ਜਾਂ ਸੂਟ ਵਗੈਰਾ ਜਾਂ ਮਾਇਆ ਵਗੈਰਾ ਦੇਣ ਵਾਸਤੇ ਭੈਣ ਦੇ ਘਰ ਪਹੁੰਚਿਆ ਹੈਗਾ। ਤੇ ਮੇਰੀ ਬੇਨਤੀ ਹੈ ਮਤਲਬ ਕਿ ਜਿੱਥੋਂ ਤੱਕ ਵਸਦੇ ਵੀਰ ਹੈਗੇ ਉਹਨਾਂ ਪ੍ਰਤੀ ਬੇਨਤੀ ਹੈ ਵੀ ਇਸ ਘਰ ਦਾ ਬਹੁਤ ਬੁਰਾ ਹਾਲ ਹੈ। ਗੌਰਮੈਂਟ ਦਾ ਫਰਜ਼ ਬਣਦਾ ਹੈਗਾ ਵੀ ਇੰਨਾ ਮਤਲਬ ਕਿ ਹਾਲਾਤ ਘਰ ਦੇ ਹੈਗੇ ਦੇਖਣੇ ਚਾਹੀਦੇ ਹੈਗੇ। ਘਰ ਦੇ ਹਾਲਾਤ ਦੇਖੇ ਮੇਰਾ ਮਨ ਬਹੁਤ ਦੁਖੀ ਹੋਏਗਾ। ਆਹ ਭੈਣ ਮੇਰੇ ਕੋਲੇ ਬੈਠੀ ਹੈਗੀ, ਜੋ ਦੇਖਿਆ ਘਰ ਦੇ ਹਾਲਾਤ ਦੇਖੇ ਬਹੁਤ ਮੰਦੇ ਹੈਗੇ। ਤੇ ਬੇਨਤੀ ਹੈ ਸਾਰੇ ਵੀਰਾਂ ਨੂੰ ਇਸ ਭੈਣ ਦਾ ਘਰ ਬਣਾਇਆ ਜਾਵੇ। ਛੋਟੇ ਛੋਟੇ ਬੱਚੇ ਹੈਗੇ, ਬਹੁਤ ਹੀ ਦੁਖੀ ਪਰਿਵਾਰ ਹੈ।
ਹਾਂਜੀ ਮਾਤਾ ਜੀ, ਕੀ ਦੱਸੋ ਤੁਹਾਨੂੰ ਵੀ ਕੀ ਦਿੱਕਤ ਹੈਗੀ, ਕੀ ਦਵਾਈ ਚੱਲਦੀ ਹੈ ਤੁਹਾਡੀ?
ਨਾ ਤਾਂ ਮੈਨੂੰ ਜ਼ਹਿਰ ਗਾ, ਨਾ ਮੈਨੂੰ ਗਠੀਆ ਗਾ।
ਹੂੰ। ਹੂੰ।
ਉੱਠ ਕੇ ਬਸ ਬਾਹਰ ਅੰਦਰ ਨਹੀਂ ਜਾਈਦਾ, ਬਸ ਆ ਜਵਾਕ ਫੜ ਕੇ ਨਵਾਉਂਦੇ ਨੇ, ਫੜ ਕੇ ਉਹ ਕਰਦੇ ਨੇ,
ਇਹ ਤਾਂ ਵੀਹ ਪੰਦਰਾਂ ਸਾਲ ਹੋ ਗਏ ਮੰਜੇ 'ਤੇ ਬੈਠੀ।
ਹੂੰ।
ਫੜ ਕੇ ਨਵਾਉਂਦੇ ਨੇ, ਫੜ ਕੇ ਬਸ ਉਹ ਕਰਦੇ ਨੇ।
ਹੂੰ।
ਨਹਾਤਾ ਵੀ ਨਹੀਂ ਜਾਂਦਾ ਕਦੇ ਕਦੇ, ਮੇਰੇ ਬਾਹਾਂ ਇੱਥੇ ਹੀ ਖੜ ਜਾਂਦੇ ਨੇ, ਚਾਹ ਵੀ ਨਹੀਂ ਪੀਤੀ ਜਾਂਦੀ।
ਅੱਛਾ। ਹੂੰ। ਹੂੰ। ਇਲਾਜ ਇਲਾਜ ਕੌਣ ਕਰਵਾਉਂਦਾ ਫਿਰ ਤੁਹਾਡਾ?
ਆ ਬਾਹਾਂ ਦੁਖਦੀਆਂ। ਇਲਾਜ ਆਹੀ ਗੁੜੀਆ ਚੱਕੀ ਫਿਰਦੀ ਹੈ, ਚਾਰ ਘਰਾਂ ਦਾ ਕੰਮ ਕਰਦੀ ਹੈ।
ਹੂੰ।
ਨਾ ਰੋਟੀ ਪਾਣੀ ਚਾਹੀਦਾ ਹੁੰਦਾ ਬਸ, ਕਦੇ ਵੇਲੇ ਕਦੇ ਕਵੇਲੇ ਇਹੀ ਦਿੰਦੀ ਹੈ।
ਹੂੰ। ਹਾਂਜੀ, ਇਹ ਤੁਹਾਡਾ ਪੇਕੇ ਪਿੰਡ ਹੈ ਜੀ?
ਹਾਂ ਜੀ।
ਅੱਛਾ ਜੀ, ਤੇ ਕਿੰਨੇ ਘਰਾਂ 'ਚ ਕੰਮ ਕਰਦੇ ਹੋ?
ਚਾਰ ਘਰਾਂ ਦੇ ਕੰਮ ਕਰ।
ਅੱਛਾ, ਕਿਵੇਂ ਚੱਲਦਾ ਗੁਜ਼ਾਰਾ ਫਿਰ ਦਵਾਈ ਦਾ?
ਬਸ ਐਂ ਟਾਈਮ ਪਾਸ ਕਰੀ ਜਾਂਦੇ।
ਹੂੰ। ਤੇ ਜਿਹੜਾ ਤੁਹਾਡਾ ਕਮਰਾ ਸੀਗਾ, ਉਹ ਸਾਰਾ ਸਮਾਨ ਉਹ 'ਚ ਖਰਾਬ ਹੋ ਗਿਆ ਸੀ, ਉਹ ਵੇਖਿਆ ਆਪਾਂ, ਸਾਰਾ ਟੁੱਟ ਫੁੱਟ ਚੁੱਕਿਆ।
ਹਾਂ ਜੀ। ਹਾਂ।
ਤੇ ਫਿਰ ਸੱਤ ਸਾਲ ਹੋ ਗਏ ਤੁਹਾਡਾ ਕਮਰਾ ਡਿੱਗੇ ਨੂੰ, ਕਿਸੇ ਪੰਚਾਇਤ ਨੇ, ਸਰਕਾਰ ਨੇ ਤੁਹਾਡੀ ਫਰਿਆਦ ਸੁਣੀ ਨਹੀਂ?
ਕੋਈ ਨਹੀਂ ਸੁਣਦਾ ਜੀ।
ਹੂੰ।
ਬਸ ਐਂ ਕਹਿ ਦਿੰਦੇ ਨੇ ਕੋਈ ਨਾ ਪਵਾ ਦਾਂਗੇ, ਸਰਕਾਰ ਨੇ ਪਵਾਇਆ ਨਹੀਂ।
ਹੂੰ। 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 ਅੱਛਾ, ਹੁਣ ਫਿਰ ਕੀ ਮੰਗ ਕਰਦੇ ਹੋ? ਹੁਣ ਤੱਕ ਤਾਂ ਚਲੋ ਵੋਟਾਂ ਦਾ ਰੌਲਾ ਸੀ, ਵੋਟਾਂ ਵੇਲੇ ਆ ਜਾ ਕਿਸੇ ਤੋਂ ਨਹੀਂ ਹੋ ਸਕਿਆ। ਹੁਣ ਕੀ ਮੰਗ ਕਰਦੇ ਹੋ ਕਮਰੇ ਬਾਰੇ?
ਵੀ ਚੱਲ ਸਾਡਾ ਤਾਂ ਕਮਰਾ ਹੀ ਖੜਾ ਕਰਾ ਦੇ, ਵੀ ਹੋਰ ਤਾਂ ਇਲਾਜ ਆਪੇ ਹੌਲੀ ਹੌਲੀ ਆਪੇ ਕਰਾ ਲੂੰਗੀ, ਜਿਵੇਂ ਹੁਣ ਪਹਿਲਾਂ ਕਰਾਈ ਜਾਂਦੇ।
ਹੂੰ। ਹੂੰ।
ਕੋਈ ਨਹੀਂ ਮੰਨਦਾ ਜੀ।
ਹੂੰ। ਬੱਚੇ ਕਿੰਨੇ ਕਿੰਨੇ ਸਾਲ ਦੇ ਆ?
ਇੱਕ ਸਾਲ ਸੱਤ ਸਾਲ ਦਾ ਜੀ, ਇੱਕ ਚਾਰ ਸਾਲ।
ਅੱਛਾ।
ਚਾਰ ਸਾਲ
ਆਹ ਚਾਰ ਸਾਲ ਦੀ ਜੀ।
ਸੋ ਦੋਸਤੋ, ਇਹ ਜੋ ਕੁੜੀ ਬੈਠੀ ਹੈ, ਇਹਦਾ ਪੇਕੇ ਪਿੰਡ ਰਹਿੰਦੀ ਹੈ। ਭਰਾ ਹੈ ਨਹੀਂ ਸੀ ਬਈ ਤੁਹਾਡੇ?
ਨਹੀਂ ਭਰਾ।
ਭਰਾ ਹੈ ਨਹੀਂ ਸੀ, ਜਿਸ ਕਰਕੇ ਇਹ ਪੇਕੇ ਪਿੰਡ ਰਹਿਣ ਲੱਗ ਗਈ। ਸੱਤ ਸਾਲ ਹੋ ਗਏ ਕਮਰੇ ਦੀ ਛੱਤ ਡਿੱਗੀ ਨੂੰ, ਨਾ ਕਿਸੇ ਪੰਚਾਇਤਾਂ ਨੇ, ਨਾ ਸਰਕਾਰ ਨੇ, ਕਿਸੇ ਨੇ ਫਰਿਆਦ ਨਹੀਂ ਸੁਣੀ। ਦੋ ਸੌ ਕਿਲੋਮੀਟਰ ਤੋਂ ਚੱਲ ਕੇ ਬਾਬਾ ਜੀ ਪਹੁੰਚੇ ਨੇ। ਦੇਖੋ, ਉਹਨਾਂ ਦੇ ਮਨ ਵਿੱਚ ਦਰਦ ਸੀ, ਉਹ ਤਾਂ ਪਹੁੰਚ ਗਏ ਮਦਦ ਲਈ, ਪਰ ਮਾਨਸਾ ਜ਼ਿਲ੍ਹੇ ਤੋਂ ਅਜੇ ਤੱਕ ਕਿਸੇ ਨੇ ਕੋਈ ਹੰਗਾਰਾ ਨਹੀਂ ਭਰਿਆ। ਹਾਂਜੀ, ਆਟਾ ਦਾਲ ਕਣਕ ਦਾ ਕਾਰਡ ਸੀ, ਉਹਦੇ ਬਾਰੇ ਕੀ ਕਹਿੰਦੇ ਹੋ?
ਉਹਦਾ ਕੁਛ ਨਹੀਂ ਮਿਲਦਾ ਜੀ, ਉਹ ਵੀ ਕੱਟਤਾ ਜੀ ਸਾਡਾ ਤਾਂ।
ਹੂੰ।
ਉਹ ਵੀ ਕੱਟਿਆ ਵਾ ਗਈ ਹੈ।
ਕੱਟਤਾ ਜੀ ਉਹ ਵੀ ਤਾਂ।
ਕਿੰਨੇ ਸਾਲ ਹੋ ਗਏ?
ਉਹਨਾਂ ਹੋ ਗਏ ਚਾਰ ਸਾਲ।
ਚਾਰ ਸਾਲ ਹੋ ਗਏ ਕਾਰਡ ਕੱਟਣ ਨੂੰ।
ਹਾਂ, ਕਣਕ ਹੀ ਨਹੀਂ ਮਿਲਦੀ ਜੀ।
ਉਸ ਤੋਂ ਬਾਅਦ ਕੋਈ ਫਾਰਮ ਭਰਿਆ ਤੁਸੀਂ?
ਵਾਧੂ ਭਰ ਭਰ ਦੇਖ ਲਓ ਜੀ, ਕੋਈ ਆਉਂਦਾ ਹੀ ਨਹੀਂ ਘਰੇ, ਕਹਿੰਦੇ ਅੰਗੂਠਾ ਨਹੀਂ ਚੱਕਦੀ ਮਸ਼ੀਨ, ਐਂ ਕਹਿ ਸਕਦੇ।
ਹੂੰ।
ਮਸ਼ੀਨ ਨਹੀਂ ਕਹਿੰਦੇ ਝੂਠਾ ਚੱਕਦੀ ਵੀਰ।
ਹੂੰ।
ਸੋ ਬਾਬਾ ਜੀ ਪਹੁੰਚੇ ਨੇ, ਇਹਨਾਂ ਨੇ ਵੀ ਅਪੀਲ ਕਰੀ ਹੈ, ਅਸੀਂ ਵੀ ਹੁਣ ਕੋਸ਼ਿਸ਼ ਕਰਾਂਗੇ। ਦੋ ਕੁ ਮਹੀਨੇ ਹੋ ਗਏ, ਲੱਗਦਾ ਸੀ ਵੀ ਕੋਈ ਨਾ ਕੋਈ ਅੱਗੇ ਆ ਗਿਆ ਹੋਊ, ਪਰ ਪਰਿਵਾਰ ਨੂੰ ਅੱਜ ਮਿਲਣ ਆਏ ਹਾਂ ਤਾਂ ਪਤਾ ਲੱਗਿਆ ਕਿ ਕੋਈ ਨਹੀਂ ਬੋੜਿਆ। ਸੋ ਕੋਸ਼ਿਸ਼ ਕਰਾਂਗੇ ਆਪਾਂ ਇਸੇ ਮਹੀਨੇ ਇਹਨਾਂ ਦਾ ਕਮਰਾ ਬਣਾਉਣ ਦੀ, ਅਤੇ ਜੋ ਵੀ ਦਾਨੀ ਸੱਜਣ ਨੇ, ਆਪਾਂ ਇਹਨਾਂ ਦਾ ਜੋ ਮੋਬਾਇਲ ਨੰਬਰ ਹੈ ਉਹ ਸਕਰੀਨ 'ਤੇ ਲਿਖਾਂਗੇ। ਤੁਸੀਂ ਇਹ ਕੁੜੀ ਦਾ ਨੰਬਰ ਲਿਖਾਂਗੇ ਇਕੱਲਾ, ਅਸੀਂ ਆਪਣਾ ਕੋਈ ਨੰਬਰ ਨਹੀਂ ਲਿਖਾਂਗੇ। ਤੁਸੀਂ ਸਿੱਧਾ ਪਰਿਵਾਰ ਨਾਲ ਸੰਪਰਕ ਕਰਨਾ, ਇਹਨਾਂ ਤੋਂ ਇਹਨਾਂ ਦਾ ਖਾਤਾ ਨੰਬਰ ਲੈ ਲਓ ਜਾਂ ਜਿਸ ਵੀ ਤਰੀਕੇ ਨਾਲ ਤੁਸੀਂ ਸਹਿਯੋਗ ਭੇਜ ਸਕਦੇ ਹੋ ਤਾਂ ਜ਼ਰੂਰ ਭੇਜਣਾ ਜੀ। ਧੰਨਵਾਦ। ਇੱਧਰ ਆਓ ਬਾਬਾ ਜੀ, ਆ ਜਾਓ।
ਆਹੀ ਨੂੰ ਦੇ ਬਾਬਾ ਇੱਕ ਕਾਪੀ ਆ, ਕੁੜੀ ਰੋਈ ਜਾਂਦੀ ਹੈ।
ਹਾਂਜੀ ਬਾਬਾ ਜੀ, ਪਰਿਵਾਰ ਨੂੰ ਮਿਲੇ, ਸਹਿਯੋਗ ਜਿੰਨਾ ਕੁ ਹੋ ਸਕਿਆ ਤਿਲ ਫੁੱਲ ਕੀਤਾ, ਕੀ ਕਹਿਣਾ ਚਾਹੋਗੇ?
ਵੀਡੀਓ ਲੱਗਦੀ। ਸਾਡੀ ਜੀ ਇਹੀ ਬੇਨਤੀ ਹੈ ਕਿ ਗੌਰਮੈਂਟ ਨੂੰ ਮਿਲ ਕੇ ਵੀ ਇਹਨਾਂ ਦੇ ਘਰ ਸੱਤ ਸਾਲ ਡਿੱਗੇ ਨੂੰ ਅਤੇ ਸੋਚਣਾ ਚਾਹੀਦਾ ਹੈਗਾ। ਹੋਰ ਜੋ ਵੀਰ ਮਤਲਬ ਕਿ ਜੋ ਦਾਨੀ ਵੀਰ ਦੇਸ਼ ਵਿਦੇਸ਼ ਵਿੱਚ ਵੱਸਦੇ ਹੈਗੇ, ਉੱਥੋਂ ਤੱਕ ਜੋ ਵੀਡੀਓ ਜਾਂਦੀ ਹੈਗੀ, ਉਹ ਵੀਰ ਇਸ ਪਰਿਵਾਰ ਦੀ ਮਦਦ ਕਰਨ। ਬਹੁਤ ਹੀ ਦੁਖੀ ਪਰਿਵਾਰ ਹੈ, ਘਰ ਦੇ ਹਾਲਾਤ ਬਹੁਤ ਮਾੜੇ ਆ, ਛੋਟੇ ਛੋਟੇ ਬੱਚੇ ਹੈਗੇ ਇਹਨਾਂ ਦੇ ਅਤੇ ਵੈਸੇ ਬਿਮਾਰ ਵੀ ਰਹਿੰਦੇ ਹੈ। ਕਈ ਘਰਾਂ ਦਾ ਕਾਰੋਬਾਰ ਕਰਕੇ, ਧੰਦਾ ਕਰਕੇ ਮਸਾਂ ਗੁਜ਼ਾਰਾ ਕਰਦੇ ਹੈ ਅਤੇ ਬੇਨਤੀ ਹੈ ਸਾਰੇ ਵੀਰਾਂ ਨੂੰ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਘਰ ਵਾਲਾ ਵੀ।